ਕੁਦਰਤ ਦਾ ਕਹਿਰ ਦੇਖਣਾ ਹੈ ਤਾਂ ਇਹ ਵੀਡੀਓ ਜ਼ਰੂਰ ਦੇਖੋ ਤੇ ਅੱਗੇ ਸ਼ੇਅਰ ਕਰੋ। ਤੁਸੀਂ ਦੇਖ ਸਕਦੇ ਹੋ ਟਰੈਕਟਰ ਨੂੰ ਕਿਵੇਂ tractor trolley, ਟਰੈਕਟਰ ਅਜੇ ਵੀ ਸਟਾਰਟ ਹੈਗਾ। ਤੁਸੀਂ ਦੇਖ ਸਕਦੇ ਹੋ ਸਲੈਂਸਰ 'ਚੋਂ ਧੂੰਆਂ ਨਿਕਲ ਰਿਹਾ ਹੈਗਾ। ਇੱਕ ਕੁਦਰਤ ਦੀ ਪਾਵਰ ਕੀ ਹੁੰਦੀ ਹੈ, ਸੋ ਕੁਦਰਤ ਦੀ ਪਾਵਰ ਅੱਗੇ ਹਰ ਇੱਕ ਨੂੰ ਝੁਕਣਾ ਪੈਂਦਾ। ਇਹ ਤਸਵੀਰਾਂ ਜਿਹੜੀਆਂ ਹੈਗੀਆਂ ਬਹੁਤ ਹੀ ਸਾਨੂੰ ਸਿੱਖਣ ਨੂੰ ਮਿਲਦੀਆਂ ਨੇ। ਸਾਨੂੰ ਕੁਦਰਤ ਨਾਲ ਖਿਲਵਾੜ ਨਹੀਂ ਕਰਨਾ ਚਾਹੀਦਾ, ਸਾਨੂੰ ਕੁਦਰਤ ਨੂੰ ਬਚਾ ਕੇ ਰੱਖਣਾ ਚਾਹੀਦਾ। ਤੁਸੀਂ ਦੇਖ ਸਕਦੇ ਹੋ ਜਦੋਂ ਕੁਦਰਤ ਆਪਣਾ ਜ਼ੋਰ ਦਿਖਾਲਦੀ ਹੈ ਤਾਂ ਇਹੋ ਜਿਹੀਆਂ ਚੀਜ਼ਾਂ ਜਿਸ ਨੂੰ ਇਨਸਾਨ ਦਸ ਵੀਹ ਬੰਦੇ ਵੀ ਰਲ ਕੇ ਪਲਟਾ ਨਹੀਂ ਸਕਦੇ। ਦੇਖੋ ਇੱਕ ਪਾਣੀ ਜਿਹੜਾ ਹੈਗਾ ਆ ਪਹਾੜ ਤੋਂ ਆਉਂਦਾ ਹੈਗਾ, ਇੱਕ ਟਰੈਕਟਰ ਦੀਆਂ ਦੇਖੋ ਕਿਵੇਂ ਪਲਟੀਆਂ ਵੱਜਦੀਆਂ ਹਨ। ਦੇਖੋ ਟਰੈਕਟਰ ਵੀ ਸਟਾਰਟ ਤੁਸੀਂ ਦੇਖ ਸਕਦੇ ਹੋ, ਸਟਾਰਟ ਟਰੈਕਟਰ ਨੂੰ ਕਿਵੇਂ ਹੀ ਕੁਝ ਮਿੰਟਾਂ ਸਕਿੰਟਾਂ ਦੇ ਵਿੱਚ ਉਹਦੀਆਂ ਸੈਂਕੜੇ ਦੇ ਹਿਸਾਬ ਨਾਲ ਪਲਟੀਆਂ ਮਾਰ ਕੇ ਉਸ ਨੂੰ ਆਪਣੇ ਨਾਲ ਵਹਾ ਕੇ ਲੈ ਜਾਂਦਾ ਹੈਗਾ ਆ। ਇਹਨੂੰ ਕਹਿੰਦੇ ਕੁਦਰਤ ਦੀ ਪਾਵਰ। ਸਾਨੂੰ Nature ਦੇ ਨਾਲ ਚੱਲਣਾ ਚਾਹੀਦਾ ਹੈ, ਕੁਦਰਤ ਦੇ ਨਾਲ ਚੱਲਣਾ ਚਾਹੀਦਾ ਔਰ ਕੁਦਰਤ ਨੂੰ ਹਮੇਸ਼ਾ ਸੰਭਾਲ ਕੇ ਰੱਖਣਾ ਚਾਹੀਦਾ। ਕੁਦਰਤ ਨਾਲ ਕੀਤਾ ਹੋਇਆ ਖਿਲਵਾੜ ਸਾਨੂੰ ਦਸ ਗੁਣਾ ਵੱਧ ਜਿਹੜਾ ਹੈਗਾ ਉਹਦਾ ਖਮਿਆਜਾ ਭੁਗਤਣਾ ਪਏਗਾ। ਤੁਹਾਡਾ ਕੀ ਕਹਿਣਾ ਇਸ ਵੀਡੀਓ ਬਾਰੇ? ਆਪਣੇ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ।